ਨਿਰੋਗੀ ਸਰੀਰ ਹੀ ਇਨਸਾਨ ਦੀ ਸੱਚੀ ਦੌਲਤ ਹੈ। ਜੇਕਰ ਸਰੀਰ ਤੰਦਰੁਸਤ ਹੋਵੇ ਤਾਂ ਮਨ ਵੀ ਖੁਸ਼ ਰਹਿੰਦਾ ਹੈ ਅਤੇ ਹਰ ਕੰਮ ਵਿੱਚ ਸਫਲਤਾ ਮਿਲਦੀ ਹੈ। ਸਿਹਤਮੰਦ ਰਹਿਣ ਲਈ ਸਹੀ ਖੁਰਾਕ, ਨਿਯਮਿਤ ਕਸਰਤ ਅਤੇ ਚੰਗੇ ਵਿਚਾਰ ਬਹੁਤ ਜ਼ਰੂਰੀ ਹਨ। ਬਿਮਾਰ ਸਰੀਰ ਇਨਸਾਨ ਦੀ ਖੁਸ਼ੀ ਅਤੇ ਉਤਸ਼ਾਹ ਖਤਮ ਕਰ ਦਿੰਦਾ ਹੈ। ਇਸ ਲਈ ਸਾਨੂੰ ਆਪਣੀ ਸਿਹਤ ਦੀ ਸੰਭਾਲ ਕਰਨੀ ਚਾਹੀਦੀ ਹੈ। ਨਿਰੋਗੀ ਸਰੀਰ ਵਿੱਚ ਹੀ ਨਿਰੋਗੀ ਮਨ ਵਸਦਾ ਹੈ। ਸਰੀਰ ਨੂੰ ਤੰਦਰੁਸਤ ਰੱਖਣ ਲਈ ਆਯੁਰਵੇਦ ਵੀ ਬਹੁਤ ਮੁੱਖ ਭੂਮਿਕਾ ਨਿਭਾਉਂਦਾ ਹੈ। ਖਾਣਾ ਪੀਣਾ, ਕਸਰਤ, ਮਨ ਦੀ ਸ਼ਾਂਤੀ ਵਾਸਤੇ ਯੋਗ ਅਭਿਆਸ ਅਤੇ ਆਯੁਰਵੇਦ, ਇਸ ਚਾਰਾਂ ਦਾ ਮੇਲ ਹੀ ਸਰੀਰ ਨੂੰ ਤੰਦਰੁਸਤ ਰੱਖਦਾ ਹੈ। ਆਯੁਰਵੇਦ ਸਾਨੂੰ ਸਿਖਾਉਂਦਾ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਲਈ ਕੁਦਰਤ ਨਾਲ ਸਹਿਯੋਗੀ ਜੀਵਨ ਜਿਉਣਾ ਸਭ ਤੋਂ ਜ਼ਰੂਰੀ ਹੈ। ਇਸ ਦੇ ਅਨੁਸਾਰ ਸਰੀਰ, ਮਨ ਤੇ ਆਤਮਾ ਦਾ ਸੰਤੁਲਨ ਹੀ ਸਿਹਤ ਹੈ। ਆਯੁਰਵੇਦ ਵਿੱਚ ਸਹੀ ਖੁਰਾਕ, ਨਿਯਮਿਤ ਨੀਂਦ, ਯੋਗ, ਧਿਆਨ ਤੇ ਸਾਤਵਿਕ ਵਿਚਾਰਾਂ ਨੂੰ ਸਰੀਰ ਦੀ ਤਾਕਤ ਦਾ ਆਧਾਰ ਮੰਨਿਆ ਗਿਆ ਹੈ। ਹਰ ਰੋਜ਼ ਸਵੇਰੇ ਜਲਦੀ ਉੱਠਣਾ, ਕੋਸਾ ਪਾਣੀ ਪੀਣਾ, ਤਾਜ਼ਾ ਭੋਜਨ ਕਰਨਾ ਅਤੇ ਪ੍ਰਕਿਰਤੀ ਨਾਲ ਜੋੜ ਰੱਖਣਾ ਸਰੀਰ ਨੂੰ ਬਿਮਾਰੀਆਂ ਤੋਂ ਬਚਾਉਂਦਾ ਹੈ। ਆਯੁਰਵੇਦ ਕਹਿੰਦਾ ਹੈ, ਜੋ ਕੁਦਰਤ ਨਾਲ ਜਿਉਂਦਾ ਹੈ, ਉਹੀ ਸੱਚਮੁੱਚ ਤੰਦਰੁਸਤ ਰਹਿੰਦਾ ਹੈ। ਆਯੁਰਵੇਦ ਦੇ ਅਨੁਸਾਰ ਲੰਬੀ ਉਮਰ ਸਿਰਫ ਸਰੀਰਕ ਤਾਕਤ ਨਾਲ ਨਹੀਂ, ਸਗੋਂ ਮਨ, ਆਤਮਾ ਅਤੇ ਜੀਵਨ ਸ਼ੈਲੀ ਦੇ ਸੰਤੁਲਨ ਨਾਲ ਮਿਲਦੀ ਹੈ। ਆਯੁਰਵੇਦ ਕਹਿੰਦਾ ਹੈ, ਜੇਕਰ ਇਨਸਾਨ ਆਪਣੀ ਦਿਨਚਰਿਆ ਤੇ ਖੁਰਾਕ ਸ਼ੁੱਧ ਰੱਖੇ ਤਾਂ ਉਹ ਲੰਬਾ ਤੇ ਸਿਹਤਮੰਦ ਜੀਵਨ ਜੀ ਸਕਦਾ ਹੈ। ਆਯੁਰਵੇਦ ਸਾਨੂੰ ਸਿਖਾਉਂਦਾ ਹੈ, ਜੇਕਰ ਜੀਵਨ ਨੂੰ ਸੰਤੁਲਨ ਰੱਖੋਗੇ ਤਾਂ ਉਮਰ ਆਪਣੇ ਆਪ ਲੰਬੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।